ਅੱਜ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ, 900 ਦੇ ਲਗਭਗ ਜਿਹੜੀਆਂ ਲੜਕੀਆਂ ਹੈਗੀਆਂ ਉਹਨਾਂ ਦੀ ਲੋਹੜੀ ਪਾਈ ਜਾ ਰਹੀ ਹੈ।
ਨਹੀਂ, ਮੈਂ ਦੇਖੋ ਪਹਿਲੀ ਗੱਲ ਤਾਂ ਇਸ ਗੱਲ ਦੇ ਨਾਲ ਐਗਰੀ ਨਹੀਂ ਕਰਦਾ ਕਿ ਨੰਬਰਸ ਦੇ ਵਿੱਚ ਨਹੀਂ ਜਾਂਦੇ ਅਸੀਂ। ਅਸੀਂ ਇਹ ਕਹਿੰਦੇ ਆ ਕਿ ਸਾਰੀਆਂ ਧੀਆਂ ਸਾਂਝੀਆਂ ਆ, ਨੰਬਰਸ ਕੋਈ ਨਹੀਂ, ਉਹ ਜਿੰਨੀਆਂ ਵੀ ਹੋਣਗੀਆਂ, 1000 ਹੋਏਗੀ, ਵੱਧ ਹੋਏਗੀ, ਘੱਟ ਹੋਏਗੀ, ਚਾਹੇ 100 ਹੋਏਗੀ। ਸੋ ਜਿੰਨੀ ਵੀ ਬੇਟੀਆਂ ਇੱਥੇ ਆਈਆਂ ਆ, ਕੁਝ ਬੇਟੀਆਂ ਨੂੰ ਅਸੀਂ ਲੋਹੜੀ ਦੇ ਦਿੱਤੀ ਆ ਔਰ ਕੁਝ ਦੇ ਹਰ ਕਿਸੇ ਨੇ ਜਿਹੜੇ ਜਿਹੜੇ ਕੋਈ ਮੋਹਤਬਾਰ ਬੰਦਾ ਉਹਨਾਂ ਨੂੰ ਲੈ ਕੇ ਆਇਆ ਆ, ਉਹ ਸਾਰਿਆਂ ਨੇ ਲਿਸਟ ਦੇ ਦਿੱਤੀ ਆ। ਜਿੰਨੀ ਵੀ ਲਿਸਟ ਹੋਏਗੀ, ਕੋਈ ਉਹਦੇ ਵਿੱਚ ਨੰਬਰਸ ਦੇ ਵਿੱਚ ਨਹੀਂ ਜਾਂਦੇ, ਸੋ ਅਸੀਂ ਉਹ ਸਾਰਿਆਂ ਨੂੰ ਦੇਵਾਂਗੇ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਇਸ ਪ੍ਰੋਗਰਾਮ ਤੋਂ ਬਾਅਦ ਕਿ ਜਦੋਂ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਸੀ, ਤੁਸੀਂ ਦੇਖ ਸਕਦੇ ਆ ਕਿ ਟੈਂਟ ਸਾਰੇ ਪਾਸੇ ਲੱਗਾ ਸੀਗਾ, ਲੇਕਿਨ ਇਹੋ ਜਿਹਾ ਸੈਲਾਬ ਆਇਆ ਇੱਥੇ, ਫਗਵਾੜੇ ਵਾਸੀਆਂ ਨੇ ਇੰਨਾ ਕੁ ਜ਼ਿਆਦਾ ਸਾਨੂੰ ਉਹ ਸਮਰਥਨ ਦਿੱਤਾ, ਇੰਨਾ ਕੁ ਜ਼ਿਆਦਾ ਸਹਿਯੋਗ ਦਿੱਤਾ ਕਿ ਇੱਥੇ ਜਨ ਸੈਲਾਬ ਦੇ ਤੌਰ ਤੇ ਇਹ ਪੂਰਾ ਪੰਡਾਲ ਜਿੱਦਾਂ ਭਰ ਗਿਆ। ਲੋਕ ਗੱਲ ਕਰਦੇ ਸੀਗੇ ਕਿ ਜਿਵੇਂ ਦੁਸ਼ਹਿਰੇ ਦੇ ਵੇਲੇ ਰਸ਼ ਪੈਂਦਾ ਆ, ਉੱਦਾਂ ਹੀ ਰਸ਼ ਇੱਥੇ ਬੜਾ ਤਗੜਾ ਰਸ਼ ਪਿਆ। ਲੇਕਿਨ ਮੈਂ ਇਹਨਾਂ ਮਾਤਾਵਾਂ ਭੈਣਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਔਰ ਇਹ
ਦੂਜੇ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਨੇ, ਜਿੱਥੇ Vijay Sampla ਜੀ ਨੱਚ ਕੇ ਇਸ ਤਿਉਹਾਰ ਨੂੰ ਮਨਾ ਰਹੇ ਨੇ। ਜਿੱਥੇ Vijay Sampla ਮੌਜੂਦ ਹੈ, ਉੱਥੇ Vijay Sampla ਜੀ ਦਾ ਜਿਹੜਾ ਪਰਿਵਾਰ ਹੈ ਉਹ ਵੀ ਇੱਥੇ ਮੌਜੂਦ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਨੇ, ਫਗਵਾੜਾ ਦੀਆਂ ਨੇ, ਜਿੱਥੇ ਲੋਹੜੀ ਦਾ ਤਿਉਹਾਰ Vijay Sampla ਦੀ ਅਧਿਅਕਸ਼ਤਾ ਦੇ ਵਿੱਚ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਕੈਮਰਾਮੈਨ ਜਤਿਨ ਦੇ ਨਾਲ ਵਿਨੈ ਸ਼ਰਮਾ, Dainik Savera TV। ਜੀ ਅੱਜ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ, 900 ਦੇ ਲਗਭਗ ਜਿਹੜੀਆਂ ਲੜਕੀਆਂ ਹੈਗੀਆਂ ਉਹਨਾਂ ਦੀ ਲੋਹੜੀ ਪਾਈ ਜਾ ਰਹੀ ਹੈ।
ਨਹੀਂ, ਮੈਂ ਦੇਖੋ ਪਹਿਲੀ ਗੱਲ ਤਾਂ ਇਸ ਗੱਲ ਦੇ ਨਾਲ ਐਗਰੀ ਨਹੀਂ ਕਰਦਾ ਕਿ ਨੰਬਰਸ ਦੇ ਵਿੱਚ ਨਹੀਂ ਜਾਂਦੇ ਅਸੀਂ। ਅਸੀਂ ਇਹ ਕਹਿੰਦੇ ਆ ਕਿ ਸਾਰੀਆਂ ਧੀਆਂ ਸਾਂਝੀਆਂ ਆ, ਨੰਬਰਸ ਕੋਈ ਨਹੀਂ, ਉਹ ਜਿੰਨੀਆਂ ਵੀ ਹੋਣਗੀਆਂ, 1000 ਹੋਏਗੀ, ਵੱਧ ਹੋਏਗੀ, ਘੱਟ ਹੋਏਗੀ, ਚਾਹੇ 100 ਹੋਏਗੀ। ਸੋ ਜਿੰਨੀ ਵੀ ਬੇਟੀਆਂ ਇੱਥੇ ਆਈਆਂ ਆ, ਕੁਝ ਬੇਟੀਆਂ ਨੂੰ ਅਸੀਂ ਲੋਹੜੀ ਦੇ ਦਿੱਤੀ ਆ ਔਰ ਕੁਝ ਦੇ ਹਰ ਕਿਸੇ ਨੇ ਜਿਹੜੇ ਜਿਹੜੇ ਕੋਈ ਮੋਹਤਬਾਰ ਬੰਦਾ ਉਹਨਾਂ ਨੂੰ ਲੈ ਕੇ ਆਇਆ ਆ, ਉਹ ਸਾਰਿਆਂ ਨੇ ਲਿਸਟ ਦੇ ਦਿੱਤੀ ਆ। ਜਿੰਨੀ ਵੀ ਲਿਸਟ ਹੋਏਗੀ, ਕੋਈ ਉਹਦੇ ਵਿੱਚ ਨੰਬਰਸ ਦੇ ਵਿੱਚ ਨਹੀਂ ਜਾਂਦੇ, ਸੋ ਅਸੀਂ ਉਹ ਸਾਰਿਆਂ ਨੂੰ ਦੇਵਾਂਗੇ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਇਸ ਪ੍ਰੋਗਰਾਮ ਤੋਂ ਬਾਅਦ ਕਿ ਜਦੋਂ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਸੀ, ਤੁਸੀਂ ਦੇਖ ਸਕਦੇ ਆ ਕਿ ਟੈਂਟ ਸਾਰੇ ਪਾਸੇ ਲੱਗਾ ਸੀਗਾ, ਲੇਕਿਨ ਇਹੋ ਜਿਹਾ ਸੈਲਾਬ ਆਇਆ ਇੱਥੇ, ਫਗਵਾੜੇ ਵਾਸੀਆਂ ਨੇ ਇੰਨਾ ਕੁ ਜ਼ਿਆਦਾ ਸਾਨੂੰ ਉਹ ਸਮਰਥਨ ਦਿੱਤਾ, ਇੰਨਾ ਕੁ ਜ਼ਿਆਦਾ ਸਹਿਯੋਗ ਦਿੱਤਾ ਕਿ ਇੱਥੇ ਜਨ ਸੈਲਾਬ ਦੇ ਤੌਰ ਤੇ ਇਹ ਪੂਰਾ ਪੰਡਾਲ ਜਿੱਦਾਂ ਭਰ ਗਿਆ। ਲੋਕ ਗੱਲ ਕਰਦੇ ਸੀਗੇ ਕਿ ਜਿਵੇਂ ਦੁਸ਼ਹਿਰੇ ਦੇ ਵੇਲੇ ਰਸ਼ ਪੈਂਦਾ ਆ, ਉੱਦਾਂ ਹੀ ਰਸ਼ ਇੱਥੇ ਬੜਾ ਤਗੜਾ ਰਸ਼ ਪਿਆ। ਲੇਕਿਨ ਮੈਂ ਇਹਨਾਂ ਮਾਤਾਵਾਂ ਭੈਣਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਔਰ ਇਹ
ਦੂਜੇ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਨੇ, ਜਿੱਥੇ Vijay Sampla ਜੀ ਨੱਚ ਕੇ ਇਸ ਤਿਉਹਾਰ ਨੂੰ ਮਨਾ ਰਹੇ ਨੇ। ਜਿੱਥੇ Vijay Sampla ਮੌਜੂਦ ਹੈ, ਉੱਥੇ Vijay Sampla ਜੀ ਦਾ ਜਿਹੜਾ ਪਰਿਵਾਰ ਹੈ ਉਹ ਵੀ ਇੱਥੇ ਮੌਜੂਦ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਨੇ ਫਗਵਾੜਾ ਦੀਆਂ ਨੇ, ਜਿੱਥੇ ਲੋਹੜੀ ਦਾ ਤਿਉਹਾਰ Vijay Sampla ਦੀ ਅਧਿਅਕਸ਼ਤਾ ਦੇ ਵਿੱਚ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਕੈਮਰਾਮੈਨ।